ਆਖ਼ਿਰ ਕਿਉਂ ਹੋ ਰਿਹਾ ਸੋਨਾ ਐਨਾ ਮਹਿੰਗਾ? ਸੋਨੇ ਦੇ ਵੱਧ ਰਹੇ ਭਾਅ ਦੇ ਤਿੰਨ ਕਾਰਨ ਆਏ ਸਾਹਮਣੇ, ਜਿਸਨੂੰ ਸੁਣ ਤੁਸੀਂ ਵੀ ਰਹਿ ਜਾਓਗੇ ਦੰਗ। ਜੀ ਹਾਂ, ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਲਗਾਤਾਰ ਵੱਧ ਰਹੀਆਂ ਨੇ। ਸੋਨਾ ਹੁਣ ਤੱਕ ਦੇ ਸਭ ਤੋਂ ਉੱਚੇ ਪੱਧਰ ਨੂੰ ਛੂਹ ਗਿਆ ਹੈ। ਭਾਰਤ ਦੇ ਵਿੱਚ ਅੱਜ 24 ਕੈਰਟ ਸੋਨੇ ਦੀ ਕੀਮਤ 95,420 ਰੁਪਏ ਪ੍ਰਤੀ 10 ਗ੍ਰਾਮ ਹੈ, ਜੋ ਕਿ ਕੱਲ੍ਹ 95,410 ਰੁਪਏ ਪ੍ਰਤੀ 10 ਗ੍ਰਾਮ ਸੀ। ਤਾਂ ਅੱਜ ਭਾਰਤ ਦੇ ਵਿੱਚ ਚਾਂਦੀ ਦੀ ਕੀਮਤ ਹੈ ਜੋ 95,420 ਰੁਪਏ ਪ੍ਰਤੀ 1 ਕਿਲੋਗ੍ਰਾਮ ਹੈ, ਜੋ ਕਿ ਕੱਲ੍ਹ 95,410 ਰੁਪਏ ਪ੍ਰਤੀ ਕਿਲੋਗ੍ਰਾਮ ਸੀ। ਤਾਂ ਦੱਸ ਦਈਏ ਕਿ ਸੋਨੇ ਦੇ ਵਿੱਚ ਵੱਧ ਰਹੇ ਭਾਅ ਦੇ ਤਿੰਨ ਕਾਰਨ ਸਾਹਮਣੇ ਆਏ ਨੇ। ਟ੍ਰੇਡ ਵਾਰ ਅਤੇ ਵਿਸ਼ਵ ਮੰਦੀ ਦਾ ਡਰ। ਤਾਂ ਦੱਸ ਦਈਏ ਕਿ ਅਮਰੀਕਾ ਦੀ ਟੈਰਿਫ ਨੀਤੀ ਕਾਰਨ ਚੀਨ ਅਤੇ ਅਮਰੀਕਾ ਵਿਚਕਾਰ ਟ੍ਰੇਡ ਵਾਰ ਦਾ ਖਤਰਾ ਵੱਧ ਗਿਆ ਹੈ। ਇਸ ਨਾਲ ਵਿਸ਼ਵ ਅਰਥ ਵਿਵਸਥਾ ਦੇ ਉੱਤੇ ਦਬਾਅ ਪੈ ਸਕਦਾ ਹੈ। ਮੰਦੀ ਦੇ ਡਰ ਕਾਰਨ ਨਿਵੇਸ਼ਕ ਸੁਰੱਖਿਅਤ ਵਿਕਲਪਾਂ ਦੀ ਭਾਲ ਕਰ ਰਹੇ ਨੇ ਅਤੇ ਸੋਨਾ ਉਹਨਾਂ ਨੂੰ ਸਭ ਤੋਂ ਸੁਰੱਖਿਅਤ ਨਿਵੇਸ਼ ਜਾਪਦਾ ਹੈ। ਤਾਂ ਉੱਥੇ ਹੀ ਡਾਲਰ ਦੇ ਮੁਕਾਬਲੇ ਰੁਪਇਆ ਕਮਜ਼ੋਰ ਹੋ ਰਿਹਾ ਹੈ ਤੇ ਰੁਪਏ ਦੀ ਕਮਜ਼ੋਰੀ ਵੀ ਸੋਨੇ ਦੇ ਭਾਅ ਦੇ ਵਿੱਚ ਵੱਧ ਰਹੇ ਕਾਰਨ ਦੇ ਵਿੱਚੋਂ ਇੱਕ ਹੈ, ਜਿਸ ਕਾਰਨ ਸੋਨੇ ਦੀ ਦਰਾਮਦ ਦੀ ਲਾਗਤ ਵੱਧ ਗਈ ਹੈ, ਕਿਉਂਕਿ ਭਾਰਤ ਸੋਨੇ ਦਾ ਸਭ ਤੋਂ ਵੱਡਾ ਆਯਾਤਕ ਹੈ। ਜਦੋਂ ਇਹ ਆਯਾਤ ਮਹਿੰਗਾ ਹੋ ਜਾਂਦਾ ਹੈ ਤਾਂ ਘਰੇਲੂ ਬਾਜ਼ਾਰ ਦੇ ਵਿੱਚ ਇਸ ਦੀਆਂ ਕੀਮਤਾਂ ਹੋਰ ਵੱਧ ਜਾਂਦੀਆਂ ਨੇ। ਤਾਂ ਦੱਸ ਦਈਏ ਕਿ ਭਾਰਤ ਦੇ ਵਿੱਚ ਵਿਆਹ ਦੇ ਸੀਜ਼ਨ ਦੌਰਾਨ ਸੋਨੇ ਦੀ ਖਪਤ ਰਵਾਇਤੀ ਤੌਰ ਦੇ ਉੱਤੇ ਵੱਧ ਜਾਂਦੀ ਹੈ। ਲੋਕ ਇਸ ਨੂੰ ਸਿਰਫ ਇੱਕ ਗਹਿਣੇ ਵਜੋਂ ਨਹੀਂ, ਸਗੋਂ ਖੁਸ਼ਹਾਲੀ ਅਤੇ ਨਿਵੇਸ਼ ਦੇ ਪ੍ਰਤੀਕ ਵਜੋਂ ਮੰਨਦੇ ਨੇ। ਤਾਂ ਉੱਚੀਆਂ ਕੀਮਤਾਂ ਦੇ ਬਾਵਜੂਦ ਖਰੀਦਦਾਰਾਂ ਦੀ ਦਿਲਚਸਪੀ ਬਰਕਰਾਰ ਰਹਿੰਦੀ ਹੈ। ਤਾਂ ਦੱਸ ਦਈਏ ਕਿ ਸੋਨੇ ਦੇ ਵਿੱਚ ਵਾਧੇ ਦੇ ਤਿੰਨ ਕਾਰਨ ਸਾਹਮਣੇ ਆ ਰਹੇ ਨੇ। ਉੱਥੇ ਹੀ ਅਮਰੀਕਾ ਦੀ ਟੈਰਿਫ ਨੀਤੀ ਕਾਰਨ ਚੀਨ ਅਤੇ ਅਮਰੀਕਾ ਵਿਚਕਾਰ ਟ੍ਰੇਡ ਵਾਰ ਦਾ ਖਤਰਾ ਵੱਧ ਗਿਆ ਹੈ। ਇਸ ਨਾਲ ਵਿਸ਼ਵ ਅਰਥ ਵਿਵਸਥਾ ਦੇ ਉੱਤੇ ਦਬਾਅ ਪੈ ਸਕਦਾ ਹੈ। ਮੰਦੀ ਦੇ ਡਰ ਕਾਰਨ ਨਿਵੇਸ਼ਕ ਸੁਰੱਖਿਅਤ ਵਿਕਲਪਾਂ ਦੀ ਭਾਲ ਕਰ ਰਹੇ ਨੇ ਤੇ ਸੋਨਾ ਉਹਨਾਂ ਨੂੰ ਸਭ ਤੋਂ ਸੁਰੱਖਿਅਤ ਨਿਵੇਸ਼ ਜਾਪਦਾ ਹੈ।